नहीं यार, ये तो इधर जा रही है संसद में।
ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਸ ਤਰੀਕੇ ਨਾਲ ਪਾਕਿਸਤਾਨ ਬੁਖਲਾਇਆ ਹੋਇਆ ਹੈ, ਲਗਾਤਾਰ ਹਮਲੇ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਬੀਤੀ ਰਾਤ ਦਾ ਮਾਹੌਲ ਜਿਹੜਾ ਸੀਗਾ ਦੇਸ਼ ਦੇ ਉੱਤੇ, ਇੱਕ ਕਾਇਰਾਨਾ ਹਮਲਾ ਜਿਹੜਾ ਭਾਰਤ ਦੇ ਉੱਤੇ ਪਾਕਿਸਤਾਨ ਵੱਲੋਂ ਕੀਤਾ ਗਿਆ, ਉਸ ਨੂੰ ਨਾਕਾਮ ਜਿਹੜਾ ਭਾਰਤ ਨੇ ਕੀਤਾ, ਭਾਰਤ ਦੀ ਸੈਨਾਵਾਂ ਨੇ ਕੀਤਾ। ਤਾਂ ਉਸ ਤੋਂ ਬਾਅਦ ਉਹਦੀ ਸਮੀਖਿਆ ਜਿਹੜੀ ਹੈ ਹੁਣ ਕੀਤੀ ਜਾ ਰਹੀ ਹੈ। ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਜਿਹੜੇ ਨੇ, ਉਹ ਬੜੀ ਹਾਈ ਲੈਵਲ ਦੀ ਮੀਟਿੰਗ ਜਿਹੜੀ ਹੈ ਕਰਦੇ ਹੋਏ ਨਜ਼ਰ ਆ ਰਹੇ ਨੇ। ਤਿੰਨੋਂ ਸੈਨਾਵਾਂ ਦੇ ਮੁਖੀ, ਸੀਡੀਐਸ ਇਸ ਬੈਠਕ ਦੇ ਵਿੱਚ ਮੌਜੂਦ ਨੇ। ਕਿਸ ਤਰੀਕੇ ਨਾਲ ਬੀਤੇ ਦਿਨ ਏਅਰ ਡਿਫੈਂਸ ਸਿਸਟਮ ਦਾ ਜੋ ਇਸਤੇਮਾਲ ਕਰਕੇ ਭਾਰਤ ਤੇ ਹਮਲਾ ਨੂੰ ਜਿਹੜਾ ਹੈ ਰੋਕਿਆ ਗਿਆ ਸੀਗਾ, ਤੇ ਉਸ ਤੋਂ ਬਾਅਦ ਸਵੇਰੇ ਜੋ ਨਮੂਨੇ ਸਾਹਮਣੇ ਆ ਰਹੇ ਨੇ ਪੰਜਾਬ ਦੇ ਵਿੱਚੋਂ ਔਰ ਕਿਤੇ ਹੋਰ ਦੇਸ਼ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਮਿਸਾਈਲਾਂ ਦੇ ਟੁਕੜੇ ਜਿਹੜੇ ਆ ਉਹ ਪਾਏ ਜਾ ਰਹੇ ਨੇ। ਤੇ ਸਭ ਸਥਿਤੀ ਨੂੰ ਦੇਖਦੇ ਹੋਏ ਹੁਣ ਜਿਸ ਤਰੀਕੇ ਨਾਲ ਐਲਓਸੀ ਦੇ ਉੱਪਰ ਲਗਾਤਾਰ ਜੋ ਹੈ ਕਾਰਵਾਈ ਜਾਰੀ ਹੈ ਦੋਨੋਂ ਬਾਰਡਰਾਂ ਦੇ ਉੱਤੇ ਦੋਨੋਂ ਦੇਸ਼ ਦੇ, ਤੇ ਉਹ ਸਭ ਨੂੰ ਲੈ ਕੇ ਜਿਹੜੀ ਹੈ ਅੱਗੇ ਸਮੀਖਿਆ ਕੀਤੀ ਜਾ ਰਹੀ ਹੈ, ਰਣਨੀਤੀ ਤਿਆਰ ਕੀਤੀ ਜਾ ਰਹੀ ਹੈ। ਹਾਲਾਂਕਿ ਇੱਕ ਤਸਵੀਰ ਵੀ ਜਿਹੜੀ ਹੈ ਸਾਂਝੀ ਕੀਤੀ ਗਈ ਹੈ ਇਸ ਬੈਠਕ ਦੀ, ਤੇ ਉਹ ਬਿਨਾਂ ਚਿੰਤਾ ਦੇ ਇਹ ਤਸਵੀਰ ਜਿਹੜੀ ਹੈ, ਬਿਨਾਂ ਚਿਹਰੇ ਦੇ ਲਟਕਾਏ ਜਿਹੜੀ ਇਹ ਤਸਵੀਰ ਹੈ, ਇਹ ਦਰਸਾਉਂਦੀ ਹੈ ਕਿ ਭਾਰਤ ਜਿਹੜਾ ਹੈ ਕਿਸੇ ਵੀ ਜੋ ਹਮਲੇ ਦੀ ਹੈ ਉਹ ਪੂਰੀ ਤਿਆਰੀ ਦੇ ਵਿੱਚ ਹੈ, ਉਸ ਨੂੰ ਰੋਕਣ ਦੇ ਵਿੱਚ, ਉਸ ਨੂੰ ਨਾਕਾਮ ਕਰਨ ਦੇ ਵਿੱਚ ਤਿੰਨੋਂ ਸੈਨਾਵਾਂ ਦੀ ਜਿਹੜੀ ਹੈ ਪੂਰੀ ਤਿਆਰੀ ਹੈ। ਪਾਕਿਸਤਾਨ ਕਿਸੇ ਤਰੀਕੇ ਦੇ ਵੀ ਅਗਰ ਕੋਈ ਹਮਲਾ ਕਰਦਾ ਹੈ, ਜਿਸ ਤਰੀਕੇ ਨਾਲ ਕੋਈ ਵੀ ਹਰਕਤ ਕਰਦਾ, ਤਾਂ ਉਸ ਨੂੰ ਰੋਕਣ ਵਾਸਤੇ ਸਕਸ਼ਮ ਜਿਹੜਾ ਹੈ ਭਾਰਤ, ਉਹ ਪੂਰਨ ਤੌਰ ਦੇ ਉੱਤੇ ਜੋ ਹੈ ਉਹ ਤਿਆਰ ਹੈ। ਤੇ ਇਸੇ ਤਰੀਕੇ ਨੂੰ ਲੈ ਕੇ ਜਿਹੜਾ ਇਸੇ ਚੀਜ਼ ਦੀਆਂ ਸਮੀਖਿਆਵਾਂ ਔਰ ਇਸੇ ਨੂੰ ਲੈ ਕੇ ਹੁਣ ਅੱਗੇ ਕੀ ਰਣਨੀਤੀ ਤਿਆਰ ਕਰਨੀ ਹੈ, ਪਾਕਿਸਤਾਨ ਦੇ ਖਿਲਾਫ ਕੀ ਰੁਖ ਰਹੇਗਾ ਭਾਰਤ ਦਾ, ਇਹ ਸਭ ਚੀਜ਼ਾਂ ਨੂੰ ਲੈ ਕੇ ਜਿਹੜੀ ਹੈ ਸਮੀਖਿਆ ਜਿਹੜੀ ਹੈ ਕੀਤੀ ਜਾ ਰਹੀ ਹੈ। ਹਾਈ ਲੈਵਲ ਦੀ ਬੈਠਕ ਜਿਹੜੀ ਕੀਤੀ ਜਾ ਰਹੀ ਹੈ, ਇਸ ਬੈਠਕ ਦੇ ਵਿੱਚ ਤਿੰਨਾਂ ਸੈਨਾਵਾਂ ਦੇ ਪ੍ਰਮੁੱਖੀ ਜਿਹੜੇ ਨੇ ਉਹ ਜੋ ਹੈ ਜੋ ਬਰੀਫ ਕਰ ਰਹੇ ਨੇ ਰੱਖਿਆ ਮੰਤਰੀ ਜੀ ਨੂੰ, ਔਰ ਪਲ ਪਲ ਦੀ ਅਪਡੇਟਸ ਜਿਹੜੀ ਆ ਉਹ ਵੀ ਇਸ ਬੈਠਕ ਦੇ ਵਿੱਚ ਸਾਂਝੀ ਕੀਤੀ ਜਾ ਰਹੀ ਹੈ ਕਿ ਅੱਗੇ ਹੁਣ ਸੈਨਾਵਾਂ ਦੀ ਰਣਨੀਤੀ ਕੀ ਹੋਏਗੀ, ਕਿਉਂਕਿ ਜਿਸ ਤਰੀਕੇ ਨਾਲ ਪਹਿਲਗਾਮ ਹਮਲਾ ਜਦੋਂ ਹੋਇਆ ਸੀਗਾ, ਉਸ ਤੋਂ ਬਾਅਦ ਤਿੰਨੋਂ ਸੈਨਾਵਾਂ ਨੂੰ ਜਿਹੜੀ ਹੈ ਖੁੱਲੀ ਛੂਟ ਦਿੱਤੀ ਗਈ ਸੀਗੀ ਔਰ ਆਤੰਕਵਾਦ ਦੇ ਖਿਲਾਫ ਜਿਹੜਾ ਹੈ ਵੱਡਾ ਐਕਸ਼ਨ ਲੈਣ ਨੂੰ ਜਿਹੜਾ ਭਾਰਤ ਸਰਕਾਰ ਨੇ ਸਾਫ਼ ਕਹਿ ਦਿੱਤਾ ਸੀਗਾ, ਜਿਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਜਿਹੜਾ ਹੋਇਆ ਤੇ ਪਾਕਿਸਤਾਨ ਜਿਹੜਾ ਬੁਖਲਾਇਆ। ਹਾਲਾਂਕਿ ਪਾਕਿਸਤਾਨ ਜਦੋਂ ਬੁਖਲਾਇਆ ਤੇ ਉਸਨੇ ਭਾਰਤ ਦੇ ਸਿਵਲੀਅਨਜ਼ ਔਰ ਮਿਲਟਰੀ ਜੋ ਹੈ ਮਿਲਟਰੀ ਏਰੀਆਜ਼ ਦੇ ਉੱਪਰ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਇੱਕ ਨਾਕਾਮ ਉਹ ਕੋਸ਼ਿਸ਼ ਜਿਹੜੀ ਹੈ ਕੀਤੀ ਗਈ ਹੈ ਭਾਰਤ ਵੱਲੋਂ ਏਅਰ ਡਿਫੈਂਸ ਸਿਸਟਮ ਵੱਲੋਂ। ਹਾਲਾਂਕਿ ਫਾਈਟਰ ਜੈਟ ਵੀ ਜਿਹੜੇ ਨੇ ਪਾਕਿਸਤਾਨ ਦੇ, ਉਹ ਵੀ ਮਾਰ ਗਿਰਾਏ ਨੇ ਭਾਰਤ ਨੇ। ਜੇ F-17 ਦੀ ਗੱਲ ਕਰੀਏ, J-16 ਦੀ ਗੱਲ ਕਰੀਏ, J-10 ਦੀ ਗੱਲ ਕਰੀਏ, ਜੋ ਚੀਨ ਔਰ ਅਮਰੀਕਾ ਵੱਲੋਂ ਇਹਨਾਂ ਨੇ ਲਿਆਂਦੇ ਗਏ ਸੀਗੇ ਪਾਕਿਸਤਾਨ ਵੱਲੋਂ, ਤੇ ਉਹ ਵੀ ਜਿਹੜੇ ਆ ਮਾਰ ਗਏ ਨੇ। ਤੇ ਇੱਥੋਂ ਹੀ ਪਾਕਿਸਤਾਨ ਨੂੰ ਸਮਝ ਜਾਣਾ ਚਾਹੀਦਾ ਕਿ ਕਿਸ ਤਰੀਕੇ ਦੇ ਨਾਲ ਜੋ ਹਮਲੇ ਹੋ ਰਹੇ ਨੇ, ਜੋ ਜਵਾਬੀ ਕਾਰਵਾਈ ਭਾਰਤ ਨੇ ਦਿੱਤੀ ਹੈ, ਜੋ ਪਾਕਿਸਤਾਨ ਦੇ ਵਿੱਚ ਵੱਡਾ ਨੁਕਸਾਨ ਹੋ ਰਿਹਾ ਹੈ, ਹਾਲੇ ਵੀ ਸਮਝ ਜਿਹੜੀ ਆ ਪਾਕਿਸਤਾਨ ਨੂੰ ਆ ਜਾਣੀ ਚਾਹੀਦੀ ਹੈ। ਤੇ ਇਸੇ ਤਰੀਕੇ ਨੂੰ ਲੈ ਕੇ ਜਿਹੜੀ ਬੈਠਕ ਜਾਰੀ ਹੈ। ਔਰ ਦੂਸਰੀ ਅਹਿਮ ਜਾਣਕਾਰੀ ਮੈਂ ਤੁਹਾਨੂੰ ਹੋਰ ਦੇ ਦੇਵਾਂ ਕਿ ਜਿੱਥੇ ਤਿੰਨੋਂ ਸੈਨਾਵਾਂ ਦੇ ਮੁਖੀ ਰੱਖਿਆ ਮੰਤਰੀ ਦੇ ਨਾਲ ਬੈਠਕ ਕਰ ਰਹੇ ਨੇ, ਉੱਥੇ ਦੂਜੇ ਪਾਸੇ ਬਾਰਡਰ ਸਿਕਿਉਰਿਟੀ ਫੋਰਸ, BSF, CISF ਜੋ ਹੈ ਉਹਨਾਂ ਦੇ ਡੀਜੀ ਜਿਹੜੇ ਨੇ ਉਹ ਗ੍ਰਹਿ ਮੰਤਰੀ ਜੀ ਦੇ ਨਾਲ ਮੁਲਾਕਾਤ ਕਰ ਰਹੇ ਨੇ। ਉਹਨਾਂ ਦੀ ਬੈਠਕ ਜਿਹੜੀ ਹੈ ਉਹ ਵੀ ਜਾਰੀ ਹੈ। ਤੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਇਹ ਦੋ ਬੈਠਕਾਂ ਜਿਹੜੀਆਂ ਨੇ ਇਹ ਕਾਫੀ ਅਹਿਮ ਰਹਿਣ ਵਾਲੇ ਨੇ। ਅੱਗੇ ਭਾਰਤ ਦੀ ਹੁਣ ਕੀ ਸਥਿਤੀ ਹੈ ਪਾਕਿਸਤਾਨ ਨੂੰ ਲੈ ਕੇ, ਅਗਰ ਪਾਕਿਸਤਾਨ ਕੋਈ ਇਸ ਤਰੀਕੇ ਦਾ ਹਮਲਾ ਜਿਹੜਾ ਹੈ ਦੁਬਾਰਾ ਕਰਦਾ ਹੈ ਤਾਂ ਉਸ ਨੂੰ ਕਿਸ ਤਰੀਕੇ ਨਾਲ ਜੋ ਹੈ ਉਹਨੂੰ ਨਾਕਾਮ ਕਰਨਾ ਹੈ, ਕਿਸ ਤਰੀਕੇ ਨਾਲ ਮੂੰਹ ਤੋੜ ਜਵਾਬ ਵੀ ਦੇਣਾ ਹੈ, ਉਸ ਦੀ ਵੀ ਤਿਆਰੀ ਜਿਹੜੀ ਹੈ ਕੀਤੀ ਜਾ ਰਹੀ ਹੈ। ਔਰ ਜਿਸ ਤਰੀਕੇ ਨਾਲ ਬੀਤੀ ਰਾਤ ਦੀ ਜੇਕਰ ਗੱਲ ਕਰਾਂ ਤਾਂ ਪੂਰੇ ਦੇਸ਼ ਦੇ ਲੋਕਾਂ ਨੇ ਮਾਹੌਲ ਦੇਖਿਆ ਕਿ ਅਸਮਾਨ ਦੇ ਵਿੱਚ ਕਿਸ ਤਰੀਕੇ ਨਾਲ ਜੋ ਨੇ ਛੋਟੇ ਛੋਟੇ ਰਾਕਟ ਜਿਹੜੀਆਂ ਮਿਸਾਈਲਾਂ ਦੇਖਣ ਨੂੰ ਮਿਲੀਆਂ, ਡਰੋਨ ਦੇਖਣ ਨੂੰ ਮਿਲੇ। ਪਾਕਿਸਤਾਨ ਵੱਲੋਂ ਇੱਕ ਸੋਮ ਹਮਲਾ ਜਿਹੜਾ ਕੀਤਾ ਗਿਆ ਸੀਗਾ, ਉਸ ਨੂੰ ਕਿਸ ਤਰੀਕੇ ਨਾਲ ਭਾਰਤ ਦੇ ਏਅਰ ਡਿਫੈਂਸ ਨੇ ਨਾਕਾਮ ਕੀਤਾ ਹੈ। ਤਾਂ ਇਹ ਜੋ ਹੈ ਲਗਾਤਾਰ ਤਸਵੀਰਾਂ ਵੀ ਜਿਹੜੀਆਂ ਹੁਣ ਸਾਂਝੀਆਂ ਹੋ ਰਹੀਆਂ ਨੇ ਤੇ ਇਸ ਨੂੰ ਲੈ ਕੇ ਹੁਣ ਕੀ ਤਿਆਰੀ ਹੈ ਭਾਰਤ ਦੀ, ਅੱਗੇ ਕੀ ਰਣਨੀਤੀ ਹੋਵੇਗੀ, ਇਸ ਸਭ ਨੂੰ ਲੈ ਕੇ ਦਿੱਲੀ ਦੇ ਵਿੱਚ ਇਹ ਦੋਨੋਂ ਬੈਠਕਾਂ ਜਿਹੜੀਆਂ ਕਾਫੀ ਅਹਿਮ ਚੱਲ ਰਹੀਆਂ ਨੇ ਤੇ ਬੈਠਕਾਂ ਤੋਂ ਬਾਅਦ ਹੀ ਕੁਝ ਨਿਕਲ ਕੇ ਆਊਗਾ ਸਾਹਮਣੇ ਕਿ ਕਿਸ ਤਰੀਕੇ ਨਾਲ ਹੁਣ ਭਾਰਤ ਦੀ ਅੱਗੇ ਤਿਆਰੀ, ਕਿਉਂਕਿ ਹਾਲਾਂਕਿ ਲਗਾਤਾਰ ਜਿਹੜਾ ਭਾਰਤ ਹੈ ਉਹ ਦੂਸਰੇ ਦੇਸ਼ਾਂ ਦੇ ਨਾਲ ਵੀ ਜਿਹੜਾ ਗੱਲਬਾਤ ਕਰ ਰਿਹਾ। ਹਾਲਾਂਕਿ ਸਾਡੇ ਭਾਰਤ ਦੇ ਜੋ ਵਿਦੇਸ਼ ਮੰਤਰੀ ਨੇ, ਉਹਨਾਂ ਨੇ ਬੀਤੀ ਰਾਤ ਨੂੰ ਜਿਹੜਾ ਹੈ ਤਿੰਨ ਦੇਸ਼ਾਂ ਦੇ ਵਿਦੇਸ਼ ਮੰਤਰੀ ਨਾਲ ਗੱਲਬਾਤ ਕੀਤੀ, ਅਮਰੀਕਾ ਦੇ ਨਾਲ ਗੱਲ ਕੀਤੀ, ਯੂਰਪ ਦੇ ਨਾਲ ਗੱਲ ਕੀਤੀ, ਇਟਲੀ ਦੇ ਨਾਲ ਗੱਲ ਕੀਤੀ ਹੈ। ਤੇ ਇਸੇ ਤਰੀਕੇ ਨਾਲ ਜਿਹੜਾ ਭਾਰਤ ਹੁਣ ਲਗਾਤਾਰ ਇਹੀ ਕਹਿ ਰਿਹਾ ਕਿ ਅਸੀਂ ਆਤੰਕਵਾਦ ਦੇ ਖਿਲਾਫ ਐਕਸ਼ਨ ਕੀਤਾ ਸੀ, ਲੇਕਿਨ ਪਾਕਿਸਤਾਨ ਜਿਹੜਾ ਹੈ ਉਹ ਆਪਣਾ ਸਬੂਤ ਦੇ ਰਿਹਾ ਹੈ, ਆਪਣੀ ਜ਼ਮੀਰ ਦਾ ਜੋ ਹੈ ਜੋ ਕਾਇਰਾਨਾ ਜ਼ਮੀਰ ਹੈ ਉਹਦਾ ਪ੍ਰਦਰਸ਼ਨ ਕਰ ਰਿਹਾ ਹੈ, ਸਿਵਲੀਅਨਸ ਉੱਤੇ ਅਟੈਕ ਕਰਕੇ, ਮਿਲਟਰੀ ਦੇ ਉੱਪਰ ਅਟੈਕ ਕਰਕੇ ਉਹ ਸਬੂਤ ਦੇ ਰਿਹਾ। ਹਾਲਾਂਕਿ ਪਹਿਲੀ ਤਸਵੀਰ ਸਾਫ਼ ਹੈ ਪਾਕਿਸਤਾਨ ਦੀ, ਕਿਸ ਤਰੀਕੇ ਨਾਲ ਉਹ ਆਤੰਕਵਾਦ ਦਾ ਮਾਈ ਬਾਪ ਆ, ਉਹਨਾਂ ਨੂੰ ਪਾਲਣ ਪੋਸ਼ਣ ਦਾ ਕੰਮ ਕਰਦਾ ਪਾਕਿਸਤਾਨ ਜਿਹੜਾ ਹੈ, ਉਹਨਾਂ ਨੂੰ ਫੰਡਿੰਗ ਕਰਦਾ, ਉਹਨਾਂ ਨੂੰ ਬਚਾ ਕੇ ਰੱਖਦਾ। ਤਾਂ ਉਹ ਸਭ ਚਿਹਰਾ ਨੰਗਾ ਜਿਹੜਾ ਹੈ ਹੁਣ ਹਰ ਇੱਕ ਦੇਸ਼ਾਂ ਦੇ ਉੱਤੇ ਸਾਹਮਣੇ ਜਿਹੜਾ ਉਹ ਆਉਣਾ ਸ਼ੁਰੂ ਹੋ ਗਿਆ। ਹਾਲਾਂਕਿ ਸਾਰੇ ਦੇਸ਼ ਜਿਹੜੇ ਆ ਭਾਰਤ ਦਾ ਸਮਰਥਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲਗਾਤਾਰ ਤੁਸੀਂ Nirpakh Post ਤੇ ਬਣੇ ਰਹੋ, ਅਸੀਂ ਹਰ ਅਪਡੇਟਸ ਜਿਹੜੀ ਹੈ ਉਹ ਜਲਦ ਤੁਹਾਡੇ ਨਾਲ ਲੈ ਕੇ ਹੋਰ ਵੀ ਹਾਜ਼ਰ ਹੋਵਾਂਗੇ। ਦਿੱਲੀ ਤੋਂ Nirpakh Post ਦੇ ਲਈ ਦਵਿੰਦਰ ਸਿੰਘ।